ਹਾਜ਼ਰ ਹਾਂ ਪ੍ਰੋਗਰਾਮ ਅਖਬਾਰੀ ਸੁਰਖੀਆਂ ਦੇ ਨਾਲ। ਅੱਜ ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ ਅਖਬਾਰਾਂ ਦੇ ਵਿੱਚ ਲੱਗੀਆਂ ਵੱਖ-ਵੱਖ ਦਿਲਚਸਪ ਤੇ ਗਿਆਨਵਰਧਕ ਖਬਰਾਂ। ਸਭ ਤੋਂ ਪਹਿਲਾਂ ਲੈਂਦੇ ਹਾਂ ਹਿੰਦੁਸਤਾਨ ਟਾਈਮਜ਼ ਦੇ ਮੁੱਖ ਪੰਨੇ ਤੇ ਲੱਗਿਆ ਅਮਰੀਕਾ ਦੇ ਰਾਸ਼ਟਰਪਤੀ ਦਾ ਇੱਕ ਅਹਿਮ ਬਿਆਨ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਅਮਰੀਕਾ ਵਿੱਚ ਪੜ੍ਹ ਰਹੇ ਬਾਹਰੋਂ ਆਏ ਵਿਦਿਆਰਥੀ ਜੇਕਰ ਕਲਾਸਾਂ ਪੂਰੀਆਂ ਨਹੀਂ ਲਗਾਉਣਗੇ, ਬਿਨਾਂ ਦੱਸੇ ਕੋਰਸ ਵਿਚਕਾਰ ਛੱਡਣਗੇ, ਤਾਂ ਉਹਨਾਂ ਦਾ ਵੀਜ਼ਾ ਰੱਦ ਕਰ ਦਿੱਤਾ ਜਾਵੇਗਾ। ਹੋਰਨਾਂ ਖਬਰਾਂ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਪ੍ਰਕਾਸ਼ਿਤ ਇੱਕ ਅਹਿਮ ਖਬਰ, ਜਿਸ ਨੂੰ ਅੰਗਰੇਜ਼ੀ ਦੇ ਤਕਰੀਬਨ ਸਾਰੇ ਹੀ ਅਖਬਾਰਾਂ ਨੇ ਕਾਫੀ ਥਾਂ ਦਿੱਤੀ ਹੈ, ਉਹ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਗੁਜਰਾਤ ਦੇ ਗਾਂਧੀ ਨਗਰ ਤੋਂ ਛਪਿਆ ਬਿਆਨ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਪਟੇਲ ਦਾ ਕਿਹਾ ਮੰਨਦੇ ਤਾਂ 70 ਸਾਲ ਅੱਤਵਾਦ ਨਾ ਝੱਲਦੇ। ਪਟੇਲ ਨੇ ਕਿਹਾ ਸੀ ਕਿ ਜਦ ਤੱਕ ਪੀਓਕੇ ਯਾਨੀ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਨਹੀਂ ਮਿਲਦਾ, ਫੌਜ ਰੁਕਣੀ ਨਹੀਂ ਚਾਹੀਦੀ। ਅੰਗਰੇਜ਼ੀ ਟ੍ਰਿਬਿਊਨ ਨੇ ਜਿਸ ਖਬਰ ਨੂੰ ਆਪਣੀ ਪਹਿਲੀ ਵੱਡੀ ਸੁਰਖੀ ਬਣਾਇਆ ਹੈ, ਉਹ ਹੈ ਆਪਰੇਸ਼ਨ ਸਿੰਦੂਰ ਤਹਿਤ ਬੀਐਸਐਫ ਨੇ 70 ਪਾਕਿਸਤਾਨੀ ਪੋਸਟਾਂ ਤੇ ਤਿੰਨ ਅਹਿਮ ਅੱਤਵਾਦੀ ਟਿਕਾਣਿਆਂ ਨੂੰ ਮਿੱਟੀ ਦੇ ਵਿੱਚ ਮਿਲਾਇਆ ਹੈ। ਨਵੀਂ ਦਿੱਲੀ ਤੋਂ ਖਬਰ ਹੈ ਕਿ ਇਨਕਮ ਟੈਕਸ ਭਰਨ ਦੀ ਆਖਰੀ ਮਿਤੀ ਦੇ ਵਿੱਚ ਵਾਧਾ ਕੀਤਾ ਗਿਆ ਤੇ ਹੁਣ 15 ਸਤੰਬਰ ਤੱਕ ਰਿਟਰਨ ਭਰੀ ਜਾ ਸਕਦੀ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਤੋਂ ਖਬਰ ਲੱਗੀ ਹੈ ਕਿ ਪੰਜਾਬ ਸਰਕਾਰ ਮਾਲੀਆ ਵਧਾਉਣ ਦੇ ਲਈ ਸੂਬੇ ਦੇ ਵੱਡੇ ਜ਼ਿਲ੍ਹਿਆਂ ਵਿੱਚ ਕਲੈਕਟਰੇਟ ਵਧਾਏਗੀ। ਤੇ ਹੁਣ ਪੰਜਾਬੀ ਜਾਗਰਣ ਦੀ ਗੱਲ ਕਰੀਏ ਤਾਂ ਇਸ ਅਖਬਾਰ ਨੇ ਆਪਣੇ ਮੁੱਖ ਪੰਨੇ ਦੇ ਉੱਤੇ ਅੰਮ੍ਰਿਤਸਰ ਤੋਂ ਲੱਗੀ ਖਬਰ ਨੂੰ ਆਪਣੀ ਸਭ ਤੋਂ ਵੱਡੀ ਸੁਰਖੀ ਬਣਾਇਆ, ਜਿਸ ਦੀ ਹੈਡਲਾਈਨ ਹੈ ਕਿ ਲੁਕਾ ਕੇ ਰੱਖਿਆ ਗ੍ਰਨੇਡ ਚੁੱਕਣ ਗਿਆ ਸੀ ਅੱਤਵਾਦੀ, ਹੱਥ ਦੇ ਵਿੱਚ ਫਟਿਆ, ਉੱਡੇ ਚੀਥੜੇ। ਇਸ ਖਬਰ ਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਹੈ, ਰਿਸ਼ਵਤ ਦੇ ਦੋਸ਼ ਦੇ ਵਿੱਚ ਐਸਐਚਓ ਸਣੇ ਚਾਰ ਪੁਲਿਸ ਮੁਲਾਜ਼ਮ ਕਾਬੂ ਅਤੇ ਪੰਜਾਬ ਦੇ ਵਿੱਚ ਹੋ ਸਕਦੀ ਹੈ ਘੱਟ ਬਾਰਿਸ਼। ਅਤੇ ਕਾਹਨੂੰਵਾਨ ਤੋਂ ਮੋਟੇ-ਮੋਟੇ ਅੱਖਰਾਂ ਦੇ ਵਿੱਚ ਛਪੀ ਹੈ ਇੱਕ ਅਹਿਮ ਖਬਰ, ਜਿਸ ਦਾ ਸਿਰਲੇਖ ਹੈ ਭਾਰਤਮਾਲਾ ਰੋਡ ਪ੍ਰੋਜੈਕਟ ਤਹਿਤ ਕਿਸਾਨਾਂ ਤੇ ਪੁਲਿਸ ਵਿਚਾਲੇ ਝੜਪ। ਮਾਨਸਾ ਤੋਂ ਕਾਂਗਰਸ ਪਾਰਟੀ ਦੇ ਲੁਧਿਆਣਾ ਤੋਂ ਐਮਪੀ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਬਿਆਨ ਛਪਿਆ ਹੈ, ਜਿਸ ਦੇ ਵਿੱਚ ਉਹਨਾਂ ਕੱਲ੍ਹ ਇੱਕ ਰੈਲੀ ਦੌਰਾਨ ਕਿਹਾ ਕਿ ਸਿੰਥੈਟਿਕ ਨਸ਼ੇ ਖਤਮ ਕਰਨ ਦੇ ਲਈ ਲਿਆਉਣੇ ਪੈਣਗੇ ਰਵਾਇਤੀ ਨਸ਼ੇ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਨਸ਼ਿਆਂ ਦੇ ਮਾਮਲੇ ਤੇ ਵਿਧਾਨ ਸਭਾ ਦੇ ਵਿੱਚ ਹੋਵੇ ਚਰਚਾ। ਗੱਲ ਬਠਿੰਡਾ ਦੀ ਕਰ ਲੈਂਦੇ ਹਾਂ। ਬਠਿੰਡਾ ਤੋਂ ਖਬਰ ਹੈ ਕਿ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦਾ ਪੁਲਿਸ ਨੂੰ ਮਿਲਿਆ 3 ਦਿਨ ਦਾ ਰਿਮਾਂਡ। ਹੈਦਰਾਬਾਦ ਤੋਂ ਦੈਨਿਕ ਭਾਸਕਰ ਨੇ ਇੱਕ ਦਿਲਚਸਪ ਖਬਰ ਛਾਪੀ ਹੈ, ਜਿਸ ਦਾ ਸਿਰਲੇਖ ਹੈ ਨਾ ਸੂਈ ਨਾ ਦਰਦ, ਸਿਰਫ ਚਿਹਰੇ ਦਾ ਸਕੈਨ ਤੇ ਹੋ ਗਿਆ ਬਲੱਡ ਟੈਸਟ। ਹੁਣ ਚਿਹਰੇ ਦੀ ਚਮੜੀ ਦੇ ਥੱਲੇ ਖੂਨ ਦੇ ਪ੍ਰਵਾਹ ਨਾਲ ਹੀ ਬਲੱਡ ਸੈਂਪਲ ਲਏ ਜਾ ਸਕਣਗੇ। ਦੋਸਤੋ, ਇਹ ਸਨ ਹੁਣ ਤੱਕ ਦੀਆਂ ਅਖਬਾਰਾਂ ਦੇ ਵਿੱਚ ਲੱਗੀਆਂ ਖਬਰਾਂ ਤੇ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।